ਹੁਣ ਵੀਰਵਾਰ ਦੇਰ ਸ਼ਾਮ ਬਟਾਲਾ ਵਿਖੇ ਹੋਏ ਪੁਲਿਸ ਮੁਕਾਬਲੇ ਤੋਂ ਅਗਲੇ ਹੀ ਦਿਨ ਸ਼ੁੱਕਰਵਾਰ ਦਿਨ ਚੜ੍ਹਦਿਆਂ ਮੋਗਾ ਪੁਲਿਸ ਨੇ ਕਰਤਾ ਗੁਰਦੀਪ ਮਾਨੇ ਦਾ ਐਨਕਾਊਂਟਰ। ਪੁਲਿਸ ਦੇ ਮੁਤਾਬਕ ਤਕਰੀਬਨ 3 ਦਰਜਨ ਤੋਂ ਵੱਧ ਮੁਕੱਦਮੇ ਮਾਨੇ ਦੇ ਖਿਲਾਫ ਰਜਿਸਟਰਡ ਨੇ, CATEGORY A ਗੈਂਗਸਟਰ। ਹਾਲਾਂਕਿ ਬਹੁਤ ਸੇ ਕੇਸਾਂ ਦੇ ਵਿੱਚ ਇਹ ਬਰੀ ਵੀ ਹੋ ਚੁੱਕਾ ਹੈ। ਦੋਸਤੋ, ਇਹਦਾ ਬੈਕਗ੍ਰਾਉਂਡ ਇਹ ਹੈ ਕਿ ਬਠਿੰਡਾ ਵਿਖੇ ਅੱਜ ਤੋਂ ਕੁਝ ਸਾਲ ਪਹਿਲਾਂ ਜੇਲ੍ਹ ਦੇ ਵਿੱਚ ਇੱਕ ਘਟਨਾ ਹੋਈ ਸੀ, ਜਦੋਂ ਗੈਂਗਸਟਰ ਗੁਰਪ੍ਰੀਤ ਸੇਖੋਂ ਤੇ ਗੋਲੀ ਚੱਲਦੀ ਹੈ। ਕੁਲਵੀਰ ਨਰਵਾਣਾ ਵੱਲੋਂ ਗੋਲੀ ਚਲਾਈ ਗਈ ਸੀ। ਦੱਸਿਆ ਜਾਂਦਾ ਹੈ ਕਿ ਗੁਰਦੀਪ ਮਾਨਾ ਗੁਰਪ੍ਰੀਤ ਸੇਖੋਂ ਦੇ ਅੱਗੇ ਆ ਜਾਂਦਾ ਹੈ ਤੇ ਉਸ ਉੱਤੇ ਚੱਲੀ ਗੋਲੀ ਨੂੰ ਆਪਣੇ ਸੀਨੇ ਉੱਤੇ, ਯਾਨੀ ਆਪਣੇ ਸਰੀਰ ਉੱਤੇ ਲੈਂਦਾ ਹੈ। ਇਸ ਘਟਨਾ ਦੇ ਵਿੱਚ ਗੁਰਪ੍ਰੀਤ ਸੇਖੋਂ ਦੀ ਵੀ ਬਚਤ ਹੋਈ, ਮਾਨੇ ਦੀ ਵੀ ਬਚਤ ਹੋਈ, ਲੇਕਿਨ ਹੈਰੋਇਨ ਦਾ ਸਮਗਲਰ ਹੈ ਗੁਰਦੀਪ ਮਾਨਾ, ਜਿਸ ਨੂੰ ਕਿ ਇਸੇ ਸਮਗਲਿੰਗ ਦੇ ਕੇਸ ਦੇ ਵਿੱਚ ਮੋਗਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇਸ ਤੋਂ ਇੱਕ ਹਥਿਆਰ ਵੀ ਬਰਾਮਦ ਕੀਤਾ ਗਿਆ ਸੀ, ਲੇਕਿਨ ਇੱਕ ਹੋਰ ਹਥਿਆਰ ਦੀ ਬਰਾਮਦਗੀ ਲਈ ਲਿਜਾਂਦੇ ਸਮੇਂ ਇਸ ਵੱਲੋਂ ਕਥਿਤ ਤੌਰ ਉੱਤੇ ਪੁਲਿਸ ਉੱਤੇ ਗੋਲੀ ਚੱਲੀ ਤੇ ਪੁਲਿਸ ਨੇ ਜਵਾਬੀ ਫਾਇਰ ਦੇ ਵਿੱਚ ਇਸ ਨੂੰ ਗੋਲੀ ਮਾਰੀ। ਸੋ ਇਸ ਮਾਮਲੇ ਦੇ ਵਿੱਚ ਵੀ ਬਟਾਲਾ ਦੀ ਹੀ ਸਕ੍ਰਿਪਟ ਵਾਂਗ ਉਹੀ ਕਹਾਣੀ ਹੈ।